ਸਵਾਗਤ ਹੈ। ਮਿਤੀ 24 ਜੂਨ ਪਿਛਲੇ ਸੋਮਵਾਰ ਸਾਡੇ ਇਥੇ ਵੇਰਕੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ठेकेदार ਸੀਗੇ ਬਿੱਟੂ ਰਾਓ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ ਉਦੋਂ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ ਤੇ ਆਉਂਦੇ ਆ ਉਹਨਾਂ ਦੇ ਕੋਲ ਉਹਨਾਂ ਦਾ ਕੈਸ਼ ਵੀ ਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇੱਕੋ ਕੇ ਲੈ ਜਾਂਦੇ ਆ ਪਿਸਟਲ ਦੀ ਰੋਕ ਤੇ ਇਦੇ ਵਿੱਚ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤ ਸਰ ਸ਼੍ਰੀ ਰਣਜੀਤ ਸਿੰਘ ਡਲੋਆਈ ਪੀਐਸ ਸਾਡੇ ਏਡੀਸੀਪੀ 3 ਸ਼੍ਰੀ ਨਵਜੋਤ ਸੰਧੂ ਸਰ ਥਾਣੇ 베ਰਕੇ ਦੀ ਸਾਰੀ ਟੀਮ ਲੈਡ ਬਾਈ ਐਸਐਚਓ ਇੰਸਪੈਕਟਰ ਅਮਨਜੋਤ ਕੌਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਬਹੁਤ ਸਾਇੰਟਿਫਿਕ ਤਰੀਕੇ ਦੇ ਨਾਲ ਇਹਨੂੰ ਫ੍ਰੇਸ ਕੀਤਾ ਇਹਦੇ ਵਿੱਚ ਦੋ ਦਿਨ ਕਾਫੀ ਮਿਹਨਤ ਵੀ ਕਰਨੀ ਪਈ ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ ਉਹ ਅਰੈਸਟ ਕਰ ਲਏ ਗਏ ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾ ਪਿੰਡ ਠਾਣਾ ਕੰਬੂ ਦੇ ਏਰੀਆ ਦੇ ਰਾਜਵਿੰਦਰ ਸਿੰਘ ਤੇ ਸਾਫ ਸਿੰਘ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਅਤੇ ਦੂ ਉਹਨੇ ਗੁਰ ਸਿਦਕ ਅਤੇ ਪਰਸ਼ੂਰਾਮ ਇਹ ਹੈਗੇ ਨੇ ਮਜੀਠਾ ਰੋਡ ਏਰੀਆ ਤੇ ਰਹਿਣ ਵਾਲੇ ਇਹਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਟਲ ਬਰਾਮਦ ਹੋਇਆ ਇੱਕ ਇਹਨਾਂ ਨੇ ਜਿਹੜਾ ਲਾਈਟਰ ਨੋਮਾ ਪਿਸਟਲ ਆ ਉਹ ਵੀ ਵਾਰਦਾਤ ਵੇਲੇ ਯੂਜ਼ ਕੀਤਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਈ ਹੋਰ ਕੋਆ ਕੀਤੀਆਂ ਸੀ ਜਿਵੇਂ ਇਹਨਾਂ ਨੇ ਇੱਕ R15 ਮੋਟਰਸਾਈਕਲ ਮਜੀਠਾ ਰੋਡ ਦੇ ਏਰੀਏ 'ਚੋ ਕੋਆ ਕੀਤੀ ਸੀ ਜਿਹਦਾ ਕਿ ਪਰਚਾ ਦਰਜਾ ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਜਿਹੜਾ ਵਾਰਦਾਤ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਕੋਆ ਉਹ ਤੇ ਚਲੋ ਇਸ ਨੂੰ ਬਰਾਮਦ ਕਰ ਹੀ ਲਿਆ ਸਰ ਇਹ ਕੋ ਨਸ਼ੇ ਦੀ ਆਦੀ ਸੀ ਇਹ ਥੋੜਾ ਬਹੁਤ ਹੈਗੇ ਨੇ ਨਸ਼ੇ ਦੇ ਆਦਿ ਬਾਕੀ ਹੋਜੀ ਕਿਉਂਕਿ ਅਸੀਂ ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਹੋਏ ਇਹਨਾਂ ਦੇ ਉੱਪਰ ਤਿੰਨ ਜਣਿਆਂ ਦੇ ਉੱਪਰ ਪਹਿਲਾਂ ਮਾਮਲੇ ਦਰਜ ਨੇ ਇੱਕ ਦੇ ਉੱਪਰ ਜਿਵੇਂ 295A ਦਾ ਇੱਕ ਮੁਕਦਮਾ ਦਰਜ ਹੈ ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ ਉਹਦੇ ਉੱਪਰ ਖੋਹਾਂ ਦੇ ਦੋ ਮੁਕਦਮੇ ਪਹਿਲਾਂ ਦਰਜ ਨੇ ਉਮਰ ਦੇ ਨਾਂ ਕੀ ਨੇ ਉਮਰ ਇਹਨਾਂ ਦੀ ਹੈਗੀ ਆ ਆਰਾਊਂਡ ਜਿਹੜੀ ਕੋਈ 25 ਤੋਂ 30 ਸਾਲ ਦੇ ਵਿੱਚ ਨੇ ਤੇ ਹੈ ਵਿਲੀ ਨੇ ਕੋਈ ਖਾਸ ਕੰਮ ਨਹੀਂ ਕਰਦੇ ਬਸ ਇਹੋ ਜਿਹੀਆਂ ਵਾਰਦਾਤਾਂ ਕਰਦੇ ਸਰ ਹੋਰ ਵੀ ਕਿਹੜੇ ਮੈਂਬਰਾਂ ਦੇ ਨਾਲ ਲੱਗੇ ਨੇ ਇਹਦੇ ਵਿੱਚ ਫਿਲਹਾਲ 4 ਹੀ ਗੈਂਗ ਮੈਂਬਰ ਸੀਗੇ ਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਨੀਆਂ ਜਿੰਨੀਆਂ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਹਨਾਂ ਦੀ ਬੈਕਗ੍ਰਾਉਂਡ ਹੋਵੇ ਤਾਂ ਕਿਹੜੇ ਕਿਹੜੇ ਲੱਗਦੇ ਨੇ ਵਾਰਦਾਤ ਇਹਨਾਂ ਨੇ ਜਿਆਦਾ ਸ਼ਹਿਰ ਤੇ ਥੋੜਾ ਜਿਹਾ ਤੀਜਾ ਰਲਦਾ ਮਿਲਦਾ ਏਰੀਆ ਜਿੱਥੇ ਕਿ ਮਜੀਠਾ ਰੋਡ ਹੈ ਉੱਥੇ ਜਿਵੇਂ ਇੱਕ ਬਾਈਕ ਹੋਈ ਆ ਹੋਰ ਜਿਹੜੀਆਂ ਹੋਰ ਆ ਗਈਆਂ ਮੋਬਾਈਲ ਇਹਨਾਂ ਦੇ ਕੋਲ ਪੰਜ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਪਹਿਲਾਂ ਕੋਹ ਕਿੱਥੇ ਦੇ ਲੱਗ ਰਹੇ ਸਭ ਵੀ ਅਜੇ ਕਿੱਥੇ ਸੀ ਕੋਈ ਪਤਾ ਲੱਗਿਆ ਨਹੀਂ ਇਹ ਅਜੇ ਇਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ ਜੇ ਅਸੀਂ ਹੋਰ ਰੰਗਾਈ ਇਹਨਾਂ ਨੂੰ ਕਰ ਰਹੇ ਆ ਇਹਨਾਂ ਦੇ ਜਿਵੇਂ ਫੋਨ ਦਾ ਤੇ ਕਿਉਂਕਿ ਟੈਕਨੀਕਲ ਹੋ ਹੀ ਜਾਂਦਾ ਉਹ ਅਸੀਂ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਵੀ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ ਕਿੱਥੇ ਵੇਚਿਆ